ਸਸਾ ਸੋ ਨੀਕਾ ਕਰ ਸੋਧੋ, ਘਟ ਪਰਚਾ ਕੀ ਬਾਤ ਨਿਰੋਧੋ।
ਸੱਸਾ ਸੋ ਨੀਕਾ ਕਰ ਸੋਧੋ, ਉਸ ਚੀਜ਼ ਨੂੰ ਬਰੀਕ ਕਰਕੇ ਸ਼ੁੱਧ ਕਰਨਾ ਚਾਹੀਦਾ ਹੈ। ਇਹ ਜਿਹੜਾ ਗਿਆਨ ਹੈ ਇਹਨੂੰ ਬਰੀਕ ਕਰਕੇ ਸਮਝਣਾ ਚਾਹੀਦਾ ਹੈ, ਸੋਧਣਾ ਵੀ ਚਾਹੀਦਾ ਕਿ ਉਹ ਅਰਥ ਜਿਹੜੇ ਗਲਤ ਨੇ ਨਾ ਲਏ ਹੋਏ, ਉਹ ਅਰਥ ਜਿਹੜਾ ਕਬੀਰ ਜਿੱਥੋਂ ਪੜ੍ਹ ਕੇ ਆਇਆ ਨਾ, ਉਹ ਸੀ ਤਾਂ ਗ੍ਰੰਥ ਉਹਦੇ ਕੋਲ, ਪਰ ਅਰਥ ਗਲਤ ਕੀਤਾ ਸੀ ਉੱਥੇ। ਉਹਨੇ ਅਰਥ ਠੀਕ ਕੀਤੇ ਨੇ, ਸਾਡੇ ਕੋਲ ਵੀ ਹੁਣ ਅਰਥ ਗਲਤ ਕੀਤੇ ਨੇ। ਇਹਨੂੰ ਬਰੀਕੀ ਨਾਲ ਸੋਧਣਾ ਪਊਗਾ ਬਾਣੀ ਨੂੰ। ਇਹਦੇ 'ਚ ਕੀ ਲਿਖਿਆ ਹੈ, ਬਹੁਤ ਹੀ ਬਰੀਕੀ ਨਾਲ ਸੁੰਦਰ ਕਰਕੇ ਸੋਧਣਾ ਪਊਗਾ, ਸਮਝਣਾ ਪਊਗਾ।
ਸਮਝਣਾ ਪਊ।
ਇਹ ਅਸ਼ੁੱਧ ਕਰਤਾ ਗਿਆਨ, ਅਰਥਾਉਣ ਵੇਲੇ ਅਸ਼ੁੱਧ ਕਰਤਾ।
ਘਟ ਪਰਚਾ ਕੀ ਬਾਤ ਨਿਰੋਧੋ।
ਘਟ ਪਰਚਾ ਕੀ ਬਾਤ ਨਿਰੋਧ, ਜਿਹੜੀ ਘਟ ਪਰਚਾ ਕੀ ਬਾਤ ਹੈ ਨਾ, ਘਟ ਅੰਦਰੇ ਪਰਚਾ ਪਾਉ, ਉਹ ਅੰਦਰ ਉਹ ਹੈ, ਉਹ ਕਲਪਨਾ ਰੁਕੂਗੀ ਫੇਰ, ਵਰਨਾ ਤੁਹਾਡੇ ਅੰਦਰੋਂ ਕਲਪਨਾ ਨਹੀਂ ਰੁਕਣੀ। ਘਟ ਪਰਚਾ ਕੀ ਬਾਤ ਹੈ ਜਿਹੜੀ ਨਾ, ਜਦ ਗਿਆਨ ਬਿਲਕੁਲ ਤੁਹਾਨੂੰ ਸ਼ੁੱਧ ਦੀ ਸਮਝ ਆਊ ਨਾ, ਸ਼ੁੱਧ, ਇਹਨੂੰ ਸ਼ੁੱਧ ਕਰੀ ਜਾਓਗੇ, ਕਰੀ ਜਾਓਗੇ, ਕਰੀ ਜਾਓਗੇ, ਜਦ ਸ਼ੁੱਧ ਹੋ ਗਿਆ ਫਿਰ ਕਲਪਨਾ ਬੰਦ ਕਰ ਦੂਗੇ। ਫਿਰ ਨਿਰੋਧਕ ਚੀਜ਼ ਹੈ, ਫਿਰ ਕੁਝ ਵੀ ਮਾਇਆ ਦੀ ਜਿਹੜੀ ਚੀਜ਼ ਅੰਦਰ ਨਹੀਂ ਵੜਨ ਦੂਗੇ। ਜਿੰਨਾ ਚਿਰ ਇਹਦੇ ਵਿੱਚ ਮਾਇਆ ਦੀ ਅੰਸ਼ ਜਾਂਦੀ ਹੈ ਨਾ, ਅਰਥ ਦੇ ਵਿੱਚ, ਇਹਦੇ 'ਚ ਕੋਈ ਕਮੀ ਹੈ, ਓਨਾ ਚਿਰ ਮਾਇਆ ਅੰਦਰ ਕਲਪਨਾ ਚੱਲਦੀ ਰਹੂਗੀ, ਤੁਹਾਡੀ ਕਲਪਨਾ ਨਹੀਂ ਹਟ ਸਕਦੀ।
ਘਟ ਪਰਚੇ ਜੋ ਉਪਜੇ ਭਾਉ।
ਜੇ ਅਸੀਂ ਵਿਅਕਤੀ ਨੂੰ Guru ਮੰਨ ਲਿਆ, ਉੱਥੇ ਦੀ ਸਭ ਕੁਝ ਵੜਨਾ। ਜਦੋਂ Gurbani ਤਾਂ ਕਹਿੰਦੀ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਇੱਥੋਂ ਅਸੀਂ ਮੋਰੀ ਛੱਡਤੀ, ਮੋਰੀ ਛੱਡਤੀ ਨਾ, ਜਿੱਥੇ ਕੋਈ ਮੋਰੀ ਛੱਡਤੀ ਰਹਿ ਗਈ, ਉੱਥੋਂ ਬਾਹਰ ਮਾਇਆ ਆਵੜੀ। ਅਸੀਂ ਚਾਹੁੰਦੇ ਹਾਂ ਵੀ ਆਲੇ ਦੁਆਲੇ ਫਲੱਡ ਦਾ ਪਾਣੀ ਹੈ, ਸਾਡੇ ਘਰ ਨਾ ਵੜੇ, ਅਸੀਂ ਆਲੇ ਦੁਆਲੇ ਬੰਨ ਲਾਇਆ, ਪਰ ਕਿਤੋਂ ਕੋਈ ਐਸਾ ਇੱਟ ਬੱਟਾ ਰੱਖਿਆ ਗਿਆ ਜਿਹਦੇ ਵਿੱਚ ਦੀ ਪਾਣੀ ਥੱਲੇ ਦੀ ਆ ਰਿਹਾ। ਜੇ ਅਸੀਂ ਉਹਨੂੰ ਬੰਦ ਨਾ ਕਰਾਂਗੇ, ਪਾਣੀ ਤਾਂ ਆਉਂਦਾ ਰਹੂਗਾ, ਕੋਈ ਭਰ ਦੂਗਾ ਘਰ। ਐਸਾ ਕੁਛ ਹੈ, ਬਿਲਕੁਲ ਪਾਣੀ ਸਿਮਣਾ ਨਹੀਂ ਚਾਹੀਦਾ, ਅੰਦਰ ਮਾਇਆ ਨਹੀਂ ਹੋਣੀ ਚਾਹੀਦੀ। ਜਿੱਥੇ ਦੀ ਵੀ ਮਾਇਆ ਆਉਂਦੀ ਹੈ, ਜਿੱਥੋਂ ਅਸੀਂ ਅਰਥ ਵਿਰੋਧ ਕਰਦੇ ਹਾਂ Gurbani ਦੇ, ਉੱਥੇ ਹੀ ਵੜ ਜਾਂਦਾ ਆ ਕੇ ਭਰਮ, ਪਰ ਉੱਥੇ ਦਾਖਲ ਹੋਈ ਜਾਂਦਾ।
ਕਿਤੋਂ ਕੋਈ ਗੁੰਜਾਇਸ਼ ਛੱਡੀ ਨਹੀਂ ਹੋਈ। ਅਸੀਂ ਜਾਣ ਬੁੱਝ ਕੇ ਕਰ ਲਿਆ, ਜਾਣ ਬੁੱਝ ਕੇ ਕੀ ਕਰ ਲਿਆ, ਆਪਣੇ ਧਰਮ ਨੂੰ ਅਸੀਂ ਬੜਾ ਕਰਨਾ ਸੀ। ਮੂਰਖ ਕਦੇ ਕਿਸੇ ਚੀਜ਼ ਨੂੰ ਬੜਾ ਨਹੀਂ ਕਰ ਸਕਦੇ, ਬੜਾ ਕਰਦੇ ਕਰਦੇ ਛੋਟਾ ਕਰ ਲੈਂਦੇ ਨੇ। ਕੋਈ ਗੱਲ ਸੁਣਾਉਂਦੇ ਹੁੰਦੇ ਨੇ ਬੁੜੀ ਦੀ, ਕਹਿੰਦੇ ਇੱਕ ਬਾਜ, ਛੋਟਾ ਬੱਚਾ, ਹਨੇਰੀ ਚੱਲੀ, ਹਵਾ ਆਈ, ਮੀਂਹ ਪਿਆ, ਛੋਟੇ ਛੋਟੇ ਗੋਲੇ ਵੀ ਵੱਜੇ। ਉਹ ਬਾਜ ਦਾ ਬੱਚਾ ਥਾ ਤਾਂ ਉੜਨ ਵਾਲਾ ਸ਼ਿਕਾਰੀ ਵੀ ਸੀ, ਪਰ ਉਹ ਛੋਟਾ ਸੀ, ਉਹ ਝੱਲ ਨਾ ਸਕਿਆ। ਉਹ ਝਾਂਜੇ ਨੂੰ, ਗੋਲਿਆਂ ਨੂੰ, ਉਹ ਡਿੱਗਿਆ ਪਿਆ ਬਾਹਰ। ਜਵਾਕ ਚੱਕ ਲਿਆ ਤਰਸ ਕਰਕੇ ਵੀ ਇਹਨੂੰ ਬਚਾਵਾਂਗੇ, ਵੀ ਤੇ ਪਿਆ ਰਾਹ ਦੇ ਵਿੱਚ ਕੋਈ ਕੁੱਤੇ ਦੀ ਲੰਘ ਜੂਗਾ। ਕੱਲ ਆਇਆ, ਕੱਲ ਲਿਆ ਕੇ ਬੁੜੀ ਨੇ ਉਹਨੂੰ ਧੁੱਪੇ ਰੱਖਿਆ। ਪਹਿਲਾਂ ਤਾਂ ਠੰਡ ਸੀ, ਧੁੱਪੇ ਰੱਖਿਆ, ਧੁੱਪੇ ਰੱਖਿਆ ਉਹਨੂੰ, ਆਈ ਫਿਰ ਉਹ ਜ਼ਿਆਦਾ ਧੁੱਪ ਲੱਗੀ ਤੇ ਉਹਨੇ ਸੋ ਮਤਲਬ ਉਹਨੂੰ ਗਰਮੀ ਲੱਗਣ ਲੱਗੀ, ਛੇਤੀ ਗਰਮੀ ਤਾਂ ਲੱਗਣੀ ਸੀ। ਤੇ ਉਹਨੇ ਦੇਖਿਆ ਵੀ ਉਹ ਇਹਨੂੰ ਕੀ ਤਕਲੀਫ ਹੈ। ਕਹਿੰਦੇ ਇਹਦੀ ਆਹ ਜਿਹੜੀ ਚੁੰਝ ਮੁੜੀ ਹੋਈ ਹੈ, ਇਹੀ ਬਿਮਾਰੀ ਹੈ, ਉਹ ਇਹ ਖਾ ਨਹੀਂ ਸਕਦਾ ਵਿਚਾਰਾ, ਤੇ ਉਹਦੇ ਖਰਾਬ ਹੋਰ ਲੈ ਕੇ ਕੈਂਚੀ ਚੁੰਝ ਕੱਟਤੀ ਹੈ ਵੀ ਇਹਦਾ ਮੂੰਹ ਤਾਂ ਬੰਦ ਹੈ ਵਿਚਾਰੇ ਦਾ, ਖਾਊ ਕਿਵੇਂ? ਉਹਨੇ ਉਹਦੀ ਜਿਹੜੀ ਵਿੰਗੀ ਚੁੰਝ ਸੀ ਉਹ ਕੱਟ ਦਿੱਤੀ। ਫਿਰ ਉਹ ਹੋਕਦਾ ਤਾਂ ਉਸਦਾ, ਉਹ ਕਹਿੰਦੀ ਉਹ ਇਹਨੂੰ ਗਰਮੀ ਲੱਗਦੀ, ਉਹਨੇ ਖੰਭ ਪੱਟ ਦਿੱਤੇ ਸਾਰੇ। ਉਹ ਬਾਜ ਦੀ ਰੱਖਿਆ ਕਰ ਰਹੀ ਹੈ, ਅੰਦਰੋਂ ਨਹੀਂ ਕਰ ਰਹੀ,
ਮੱਤ ਥੋੜੀ ਸੀ,
ਇਮਾਨਦਾਰੀ ਨਾਲ ਕਰਦੇ।
ਇਮਾਨਦਾਰੀ ਨਾਲ ਕਰ ਰਹੀ ਹੈ। ਆਹ ਕੰਮ ਅਸੀਂ ਕੀਤਾ Gurbani ਨਾਲ।
ਮੱਤ ਥੋੜੀ ਸੀ ਹੋਈ।
ਉਹਦੇ ਉੜਨ ਵਾਲੇ ਖੰਭ ਤੇ ਉਹ ਵੀ ਪੱਟਦੇ ਅਸੀਂ। ਉਹਨਾਂ ਦਾ ਸੱਚ ਦੀ ਸ਼ਕਤੀ ਨਾਲ ਸੀ, ਮਾਇਆ ਤੋਂ ਉੱਤੇ ਉੱਠਣਾ ਸੀ, ਸੱਚ ਦੀ ਸ਼ਕਤੀ ਨਾਲ ਤਾਂ ਖੰਭੇ ਕੱਟਦੇ ਸੀ। ਸੱਚ ਖਾਣ ਵਾਲੀ ਚੁੰਝ ਕੱਟਤੀ। ਜਿਹੜਾ ਵਿੱਚੋਂ ਲੱਭਣਾ ਸੀ ਨਾ ਥੱਲਿਓਂ ਫੋਲ ਕੇ ਇਹਨੂੰ ਚੱਕ ਕੇ ਸਿਮਰਤ ਸ਼ਾਸਤਰ ਵਾਲੇ ਅਰਥ ਜਿਹੜੇ ਉੱਥੇ ਤੇ ਲਫ਼ਜ਼ਾਂ ਤੇ ਇੱਥੇ ਲਾਤੇ, ਉਹ ਅਰਥ ਤਾਂ ਬਦਲੇ ਹੋਏ ਸੀ ਇੱਥੇ।
ਐਡੀ ਸਿਆਣਪ ਕੀਤੀ, ਪਰ ਸਾਰਾ ਹੀ ਉਹ ਜੋ ਖੋਤਾ ਸੁੱਟਿਆ ਹੈ ਨਾ ਨਦੀ 'ਚ, ਉਹ ਕੰਮ ਕਰ। ਤੇ ਹੁਣ ਜੇ ਕੋਈ ਕਹੇ ਹੁਣ ਗੁੱਸਾ ਲੱਗਦਾ, ਗੜ ਤੋਂ ਥੱਲੇ ਉਤਰ ਗਈ ਨਾ ਗੱਲ। ਹੋ ਕਿਸੇ ਧਰਮ ਦੇ ਵਿੱਚ ਕੋਈ ਗਲਤ ਪਰੰਪਰਾ ਚਲਾਉਣੀ ਬੜੀ ਸੁਖਾਲੀ ਹੈ, ਕੋਈ ਗਲਤ ਧਾਰਨਾ ਕਾਇਮ ਕਰ ਦੇਣੀ ਤਾਂ ਬੜੀ ਆਸਾਨ ਹੈ। ਇਹ ਗੱਲ ਦਾ ਉਹਨਾਂ ਲੋਕਾਂ ਨੂੰ ਪਤਾ ਹੈ ਜਿਨ੍ਹਾਂ ਦੇ ਬੜੇ ਵਡੇਰੇ ਇਹ ਕੰਮ ਕਰਦੇ ਆਏ ਨੇ, ਉਹ ਬੜੇ ਐਕਸਪਰਟ ਨੇ।
ਆਏ ਨੇ
ਸਾਡੇ ਕੋਲ ਜਿਨ੍ਹਾਂ ਕੋਲ ਧਰਮ ਹੈ ਹੁਣ ਨਵਾਂ, ਇਹ ਤਾਂ ਸਿਰਫ 300-400 ਸਾਲ ਤੇ, ਅਸੀਂ ਤਾਂ ਧਾਰਮਿਕ ਬੰਦੇ ਹੀ ਨਹੀਂ। ਇਹਨਾਂ ਦੇ ਛਤਰੀ ਨੇ ਬੈਸ ਨੇ, ਨਾ ਛਤਰੀ ਧਰਮ ਦਾ ਲੜ ਜਾਣਦਾ, ਬੈਸ ਸੇਵਾ ਕਰਨ ਜਾਣਦੇ ਨੇ। ਧਰਮ ਦਾ ਐਕਸਪਰਟ ਬ੍ਰਾਹਮਣ ਸੀ, ਉਹਨੇ ਸ਼ਰਾਰਤ ਕਰਤੀ। ਸਾਨੂੰ ਧਰਮ ਦੀ ਸਮਝੇ ਕੋਈ ਨਹੀਂ, ਸਾਨੂੰ ਨਹੀਂ ਕੋਈ ਸਮਝ ਹੈ। ਉਹ ਐਕਸਪਰਟ ਨੇ, ਉਹਨਾਂ ਨੇ ਵਿਗਾੜੇ ਨੇ ਧਰਮ ਹੁਣ ਤੱਕ ਅਸਲੀ, ਕਿ ਧਰਮ ਉਹਨਾਂ ਨੇ ਆਪਣਾ ਧੰਦਾ ਬਣਾਇਆ ਸੀ। ਧਰਮ ਧੰਦਾ ਵਿਗਾੜੇ ਤੋਂ ਬਿਨਾਂ ਨਹੀਂ ਬਣਦਾ, ਧੰਦਾ ਹੀ ਸਾਡਾ ਬਣਾ ਕੇ ਰੱਖਤਾ ਉਹਨਾਂ ਨੇ। ਜਦ ਧਰਮ ਧੰਦਾ ਬਣ ਜਾਏ ਨਹੀਂ ਉਹ ਲੈ ਜਾਂਦਾ। ਉਹਨਾਂ ਵੱਲੋਂ ਉਂਗਲੀ ਉੱਠਦੀ ਸੀ ਧੰਦੇ ਦੀ, ਉਹਨੇ ਸਾਡੇ ਵਾਲਾ ਧੰਦਾ ਬਣਾਤਾ। ਨਾ ਇਹ ਕਹਿ ਸਕਣ ਹੁਣ ਕਿਵੇਂ ਕਹਿਣ। ਉਹਨਾਂ ਨੇ Guru ਵਿਅਕਤੀ ਨੂੰ ਬਣਾਇਆ ਹੋਇਆ ਸੀ, ਮੂਰਤੀ ਪੂਜਾ ਸੀ, ਅਸੀਂ Guru ਬਣਾਤੇ ਵਿਅਕਤੀ। ਉਹਨਾਂ ਨੇ ਮੂਰਤੀ ਪੂਜਾ ਕਰਦੇ ਤੇ ਉਹ ਜਿਹਾ ਕੁਝ ਅਸੀਂ ਕਰਨ ਲੱਗੇ। ਉਹਨਾਂ ਦੇ ਮੰਦਰ ਸੀਗੇ, ਅਸੀਂ ਗੁਰਦੁਆਰੇ ਬਣਾ ਲਏ। ਸਭ ਕੁਝ ਉਹੀ ਹੈ। ਜਿਹੜੀਆਂ ਗੱਲਾਂ ਦੇ ਖਿਲਾਫ ਸੀ ਨਾ Gurbani, ਉਹ ਅਸੀਂ ਚਾਲੂ ਕਰਤੀ। ਬਾਣੀ ਕਿਸ ਵੇਲੇ ਪੜ੍ਹੀਏ, ਕਿਸ ਵੇਲੇ ਵਿਚਾਰੀਏ, ਇਹਦੇ ਤੇ ਸਾਡੀ ਟਿੱਪਣੀ ਹੈ। ਪਰ ਅਸੀਂ ਫੇਰ ਵੇਲੇ ਰਹਿਤ ਮਰਿਆਦਾ ਬਣਾ ਲਈ। ਪੜ੍ਹਨ ਤੱਕ ਸੀਮਿਤ ਕਰ ਲਿਆ ਸੀ। ਪੜ੍ਹਨ ਨੂੰ, ਮਹਿਜ਼ ਪੜ੍ਹਨ ਨੂੰ Gurbani ਖੰਡਨ ਕਰਦੀ ਹੈ। ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਰੂਪ ਦੇਖ ਦੇਖ ਨਾਰੀ।
ਮੂਏ
ਰੂਪ ਦੀ ਜਿਹੜੀ ਪੂਜਾ ਹੈ ਉਹ ਆਦਮੀ ਦਾ ਧਰਮ ਹੀ ਨਹੀਂ ਹੈ, ਔਰਤ ਦਾ ਧਰਮ। ਰੂਪ ਦੀ ਪੂਜਾ ਸਾਡੇ ਹੈ। ਜੇ ਰੂਪ ਦੀ ਪੂਜਾ ਨਾ ਹੁੰਦੀ ਤਾਂ ਉੱਥੇ ਵਧੀਆ ਰੁਮਾਲਿਆਂ ਦੀ ਕੋਈ ਲੋੜ ਨਹੀਂ ਸੀ, ਗੁਰਦੁਆਰੇ ਦੇ ਸੋਨੇ ਦੀ ਕੋਈ ਲੋੜ ਨਹੀਂ ਸੀ, ਵਧੀਆ ਪੱਥਰਾਂ ਦੀ ਕੋਈ ਲੋੜ ਨਹੀਂ ਸੀ, ਵਧੀਆ ਪ੍ਰਚਾਰ ਦੀ ਲੋੜ ਸੀ।
ਵਧੀਆ ਗਿਆਨ ਦੀ ਲੋੜ ਸੀ, ਉਹ ਛੱਡ ਦਿੱਤਾ। ਵਧੀਆ ਵਧੀਆ ਹੋਰ ਚੀਜ਼ਾਂ ਬਹੁਤ ਨੇ, ਸਜਾਵਟਾਂ ਕਰ ਲਈਆਂ, ਮਿਊਜ਼ੀਅਮ ਬਣਾ ਲਿਆ ਕਿ ਸੰਗਤ ਆਉਣੀ ਚਾਹੀਦੀ ਹੈ ਵੱਧ ਤੋਂ ਵੱਧ, ਗੋਲਕ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ। ਗਿਆਨ ਦੀ ਨਾ ਲੋਕਾਂ ਨੂੰ ਲੋੜ ਹੈ, ਨਾ ਉਹਨਾਂ ਨੂੰ ਲੋੜ ਹੈ। ਆਮ ਪਬਲਿਕ ਨੂੰ ਤਾਂ ਲੋੜ ਨਹੀਂ ਇਹਦੀ। ਜਿਸ ਚੀਜ਼ ਦੀ ਪਬਲਿਕ ਨੂੰ ਲੋੜ ਹੈ ਉਹ ਦੇ ਰਹੇ ਨੇ, ਚਾਹੇ ਪਬਲਿਕ ਡੁੱਬ ਜਵੇ, ਪਈ ਡੁੱਬ ਜਵੇ। Gurbani ਨੇ ਪਬਲਿਕ ਨੂੰ ਨਹੀਂ ਦੇਖਿਆ ਪਬਲਿਕ ਕੀ ਮੰਗਦੀ ਹੈ। Guru ਨੇ ਤਾਂ ਉਹ ਗੱਲ ਦਿੱਤੀ ਹੈ, ਭਵ ਸਾਗਰ ਡੁੱਬਦੇ ਨੇ, ਪਾਰ ਜਿਹਨੇ ਹੋਣਾ ਉਹ ਐ ਹੋ ਸਕਦਾ ਬਸ। ਜਿਹਨੇ ਨਹੀਂ ਪਾਰ ਹੋਣਾ ਉਹ ਡੁੱਬਦਾ ਰਹੋ, ਕੋਈ ਗੱਲ ਨਹੀਂ, ਕੋਈ ਇਤਰਾਜ਼ ਨਹੀਂ। ਬਥੇਰਾ ਕੋ ਬਣਾਇਆ ਹੋਇਆ, ਜੋ ਕੁਝ ਪਾਇਆ ਸੋ ਏਕਾ ਵਾਰ। ਜਿਹੜਾ ਨਹੀਂ ਚਾਹੁੰਦਾ ਰਹਿਣਾ, ਜਾਣਾ ਸੱਚਖੰਡ, ਇੱਥੇ ਰਹੇ, ਬੜੀ ਖੁਸ਼ੀ ਨਾਲ ਰਹੇ, ਕੋਈ ਇਤਰਾਜ਼ ਨਹੀਂ ਕਿਸੇ ਨੂੰ, ਕੋਈ ਮਜਬੂਰ ਨਹੀਂ ਕਰ ਰਿਹਾ। ਚੰਦ ਸੂਰਜ ਬਣਾ ਕੇ ਦਿੱਤੇ ਨੇ ਸਾਰੇ, ਖੇਤੀ ਜ਼ਮੀਨ ਬਥੇਰੀ ਬਣਾ ਕੇ ਦਿੱਤੇ, ਪਾਣੀ ਵਾਧੂ ਪਿਆ, ਸਮੁੰਦਰ ਭਰਿਆ ਪਿਆ, ਹਵਾ ਵਾਧੂ ਹੈ, ਕੋਈ ਪੈਸਾ ਨਹੀਂ ਲੱਗਦਾ। ਰਹੋ ਇੱਥੇ, ਕਰੋ ਖਾਓ, ਮੌਜ ਕਰੋ, ਲੜੋ ਭਿੜੋ, ਕੋਈ ਕਿਸੇ ਨੂੰ ਮਾਰੇ, ਕੋਈ ਕਿਸੇ ਨੂੰ ਮਾਰੇ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ। ਜੇ ਸਕਤਾ ਸਕਤੇ ਕੋ ਮਾਰੇ, ਕਾਮਨ ਰੋਸ ਨਾ ਹੋਈ। ਪਰ ਲੜਾਕਿਆਂ ਨੂੰ, ਇਹੋ ਜਿਹੇ ਝਗੜਾਲੂਆਂ ਨੂੰ ਸੱਚਖੰਡ 'ਚ ਕੋਈ ਜਗ੍ਹਾ ਨਹੀਂ, ਇੱਥੇ ਜਗ੍ਹਾ। ਆਪਣੇ ਫੈਸਲੇ ਇੱਥੇ ਕਰਦੇ ਰਹੋ ਤੁਸੀਂ। ਜਿਹੜਾ ਇੱਥੋਂ ਦੁਖੀ ਹੈ, ਜੇ ਉਹ ਜਾਣਾ ਚਾਹੁੰਦਾ, ਉਹਦੇ ਵਾਸਤੇ ਆ। ਆਮ ਪਬਲਿਕ ਵਾਸਤੇ ਤਾਂ ਬਾਣੀ ਹੈ ਹੋਈ ਨਹੀਂ, ਇਹ ਤਾਂ ਬਿਰਲੇ ਵਾਸਤੇ ਹੈ। ਬਿਰਲੇ ਨਹੀਂ ਕਣੇ ਫੈਲ ਫਕੜ ਸੰਸਾਰ। ਇਹ ਤਾਂ ਉਹਨਾਂ ਬਿਰਲਿਆਂ ਵਾਸਤੇ ਸੀ, ਅਸੀਂ ਸਭ ਵਾਸਤੇ ਬਣਾ ਲਈ। ਪਰ ਜਿਨ੍ਹਾਂ ਨੇ ਸਭ ਵਾਸਤੇ ਕਹਿੰਦੇ ਨੇ, ਆਪ ਇਹਨੂੰ ਮੰਨ ਨਹੀਂ ਰਹੇ, ਆਪ ਨਹੀਂ ਮੰਨ ਰਹੇ, ਆਪ ਨੇੜੇ ਵੀ ਨਹੀਂ ਜਾਂਦੇ। ਸਭ ਵਾਸਤੇ ਕਿਉਂ ਕਹਿੰਦੇ ਨੇ? ਵੱਡਾ ਦਾਇਰਾ ਬਣਾ ਕੇ ਵੱਡੀ ਮਾਇਆ ਹੋਊਗੀ, ਜ਼ਿਆਦਾ ਮਾਇਆ ਹੋਊਗੀ, ਵੱਡੇ ਏਰੀਏ ਸਾਡਾ ਰਾਜ ਹੋਊਗਾ, ਵੋਟਾਂ ਜ਼ਿਆਦਾ ਹੋਣਗੀਆਂ, ਬਸ ਆਏ, ਹੋਰ ਕੁਝ ਨਹੀਂ ਹੈਗਾ ਇਹਦੇ ਪਿੱਛੇ। ਬਾਣੀ ਦਾ ਖੁਦ ਵੀ ਨਹੀਂ ਮੰਨਦੇ ਉਹ, ਨਾ ਉਹਨਾਂ ਨੂੰ ਮੰਨਣ ਦੀ ਲੋੜ ਹੈ। ਇਹ ਸੱਚ ਹੈ, ਇਹ ਬਿਲਕੁਲ ਹਕੀਕਤ ਹੈ, ਇਹ ਹੋ ਰਿਹਾ।
ਘਟ ਪਰਚੇ ਜੋ ਉਪਜੇ ਭਾਉ।
ਘਟ ਪਰਚੇ, ਜੇ ਘਟ ਘਟ ਹਿਰਦੇ ਵਿੱਚ ਟਕਿਆ ਵਿਚਾਰਦਾ ਰਹੇ ਬਾਣੀ ਨੂੰ, ਹਿਰਦੇ 'ਚ ਜੀ ਕਦ ਲੱਗਦਾ? ਜੀ ਲੱਗਦਾ ਨਹੀਂ ਹਿਰਦੇ 'ਚ। ਜਦੋਂ ਬਾਣੀ ਸਮਝ ਆਉਣ ਲੱਗ ਜਾਂਦੀ ਹੈ ਤਾਂ ਹਿਰਦੇ ਜੀ ਲੱਗਦਾ, ਟਿਕਦਾ ਨਹੀਂ, ਟਿਕਦਾ ਹੀ ਨਹੀਂ। ਜਦੋਂ ਬਾਣੀ ਦੀ ਸਮਝ ਆਉਣ ਲੱਗਦੀ ਹੈ, ਵਿਚਾਰਦਾ, ਸਮਝ ਆਉਣ ਲੱਗ ਜਾਂਦੀ ਹੈ ਆਪੇ ਖੋਜ ਨਾਲ, ਉਤੋਂ ਰਸ ਆਉਂਦਾ, ਉਹ ਸਮਝ ਰਸੇ ਹੈ। ਖੋਜੀ ਦਾ ਜੀ ਕਿਵੇਂ ਲੱਗਦਾ? ਇਹ ਖੋਜ ਦਾ ਵਿਸ਼ਾ, ਬਾਣੀ ਪੜ੍ਹਨ ਦਾ ਵਿਸ਼ਾ ਨਹੀਂ ਹੈ। ਪੜ੍ਹਨ ਦਾ ਵਿਸ਼ਾ ਬਾਣੀ ਨਹੀਂ ਹੈ। ਪੜ੍ਹ ਪੜ੍ਹ ਗੱਡੀ ਲੈਂਦੀ ਲਿਖਿਆ ਹੋਇਆ। ਅਸੀਂ ਇਹਨੂੰ ਪੜ੍ਹਨ ਦਾ ਵਿਸ਼ਾ ਜਿਹੜਾ ਬਣਾ ਲਿਆ, ਇਹ ਅਸੀਂ ਦਗਾ ਕੀਤਾ, ਦਗਾ ਬੜਾ ਭਾਰੀ ਦਗਾ ਸੰਗਤ ਨਾਲ ਕੀਤਾ। ਪੜ੍ਹਨਾ ਭਾਵੇਂ ਚੰਗਾ ਹੈ, ਮਾੜਾ ਨਹੀਂ, ਪਰ ਮਹਿਜ਼ ਪੜ੍ਹਨਾ ਨਹੀਂ, ਖੋਜ ਦਾ ਵਿਸ਼ਾ। ਪੜ੍ਹੇ ਬਿਨਾਂ ਖੋਜ ਵੀ ਨਹੀਂ ਹੋਣੀ। ਖੋਜ ਕਿਵੇਂ ਹੋਊ? ਪੜ੍ਹੇ ਤੇ ਹੋਊਗਾ। ਪੜ੍ਹਨਾ ਇਸ ਕਰਕੇ ਹੈ ਕਿ ਖੋਜ ਕਰਨੀ ਹੈ, ਇੰਨੇ ਧਿਆਨ ਨਾਲ ਪੜ੍ਹਨਾ। ਹੁਣ ਜਨਕ ਰਾਜਾ ਫਰਜ਼ ਕੀਤਾ, ਜਨਕ ਰਾਜਾ ਗੁਰੂ Nanak ਨੂੰ ਵੀ ਜਨਕ ਕਹਿੰਦੇ ਨੇ ਉਹ ਭੱਟ, ਗੁਰੂ ਅੰਗਦ ਨੂੰ ਵੀ ਜਨਕ ਕਹਿੰਦੇ ਨੇ, ਗੁਰੂ ਅਮਰਦਾਸ ਨੂੰ ਵੀ ਜਨਕ ਕਹਿੰਦੇ ਨੇ। ਕੋਈ ਜਨਕ ਤਾਂ ਇੱਕ ਹੋਇਆ, ਤਿੰਨ ਜਨਕ ਕਿਵੇਂ ਬਣਾਤੇ ਉਹਨਾਂ ਨੇ? ਸਾਖੀ ਵਿੱਚ ਸਾਡੇ ਕੋਲ ਇੱਕ ਰਾਜਾ ਜਨਕ ਹੈ, ਫਿਰ ਦੋ ਕਹਿੰਦੇ ਨੇ ਜਨਕ ਹੈ। ਇੱਕ ਸੀਤਾ ਦਾ ਪਿਓ ਜਿਹੜਾ ਜਨਕ ਹੈ, ਉਹ ਤਾਂ ਬ੍ਰਹਮ ਗਿਆਨੀ ਹੈ, ਉਹ ਨਹੀਂ, ਉਹ ਤਾਂ ਹੈ ਨਹੀਂ। ਰਾਮਚੰਦਰ ਦਾ ਉਹ ਘਟੀਆ ਫਿਰ ਮੰਨਿਆ ਹੈ। ਰਾਮਚੰਦਰ ਦੀ Gurbani ਨਿੰਦਿਆ ਕਰਦੀ ਹੈ। ਪਾੜੇ ਤੁਮਰਾ ਰਾਮਚੰਦਰ ਉਹ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਵਰ ਕੀ ਤੋਂ ਘਰ ਕੀ ਜੋਏ ਗਵਾਈ ਥੀ, ਉਹ ਤਾਂ ਲਾਹ ਤਾਂ ਕੱਚੇ Gurbani ਨੇ। ਫਿਰ ਜਨਕ ਦਾ ਜੇ ਜਨਕ ਉਹੀ ਹੈ ਜਿਹੜਾ ਜਨਕ Gurbani ਵਾਲਾ ਹੈ, ਉਹਦਾ ਸਹੁਰਾ, ਫਿਰ ਜਨਕ ਦੀ ਹੋਣੀ ਚਾਹੀਦੀ ਸੀ ਪੂਜਾ, ਰਾਮ ਦੀ ਕਾਹਤੇ ਹੋ ਰਹੀ ਹੈ? ਜਨਕ ਸੁਪੀਰੀਅਰ ਹੋਇਆ ਫਿਰ। ਐ ਇਹਨੂੰ ਚੀਰ ਫਾੜ ਕਰੋ ਜੇ ਗ੍ਰੰਥਾਂ ਨਾਲ ਕਰਨਾ, ਗਿਆਨ ਨਾਲ ਕਰੋ, ਫਿਰ ਉਹਦੀ ਹੋਣੀ ਚਾਹੀਦੀ ਸੀ। ਤਿੰਨ ਵਾਰ ਜਨਕ ਜਦ ਵਰਤਿਆ, ਪੰਚਮ ਪਾਤਸ਼ਾਹ ਨੇ ਕਿਹਾ ਗੱਲ ਤਾਂ ਤੁਹਾਡੀ ਠੀਕ ਹੈ, ਪਰ ਜਨਕ ਕਿਹਨੂੰ ਤੁਸੀਂ ਕਹਿੰਦੇ ਹੋ, ਇਹਦੀ ਡੈਫੀਨੇਸ਼ਨ ਕਰ ਦਿਓ, ਜਨਕ ਨੂੰ ਡਿਫਾਈਨ ਕਰ ਦਿਓ ਸਵਈਆਂ ਦੇ ਵਿੱਚ।
ਉਹਨਾਂ ਨੇ ਜਨਕ ਨੂੰ ਦੱਸਿਆ ਵੀ ਜਨਕ ਹੁੰਦਾ ਕੌਣ ਹੈ। ਜਨਕ ਸੋਈ ਜਿਨ ਜਾਣਿਆ ਉਹਨ ਮਨ ਰਸ ਧਰਿਆ। ਜਿਹਨੇ ਆਤਮ ਗਿਆਨੀ ਹੈ ਉਹ ਜਨਕ ਹੈ। ਬਸ ਗੱਲ ਖਤਮ ਹੋਈ। ਹੁਣ ਜਦੋਂ ਜਨਕ ਰਾਜਾ ਆਉਂਦਾ ਹੈ, ਸਾਡੇ ਸਾਰੇ ਸਾਖੀ ਜਨਕ ਵਾਲੀ ਘੜ ਦਿੰਦੇ ਨੇ। ਸਾਹਿਬ ਨੂੰ ਵੀ ਘੜੀ ਹੈ ਉਹੀ ਸਾਖੀ, ਸਾਰੇ ਪ੍ਰਚਾਰਕ ਵੀ ਘੜਦੇ ਨੇ। ਉਹ ਸੁੱਤੇ ਪਏ ਤੇ ਆ ਡੈਫੀਨੇਸ਼ਨ ਕਿਉਂ ਨਹੀਂ ਪੜ੍ਹੀ ਉਹਨਾਂ ਨੇ? ਜਨਕ ਜਨਕ ਬੈਠੇ ਸਿੰਘਾਸਣ, ਦੋ ਜਨਕ ਹੋ ਗਏ ਹੁਣ, ਦੋ ਤੇ ਵੀ ਸਾਰੇ ਹੋ ਗਏ ਜਨਕ। ਜਿੰਨੇ ਜਨਕ ਨੇ ਸਾਰੇ ਸਿੰਘਾਸਣ ਤੇ ਬੈਠੇ ਨੇ, ਸੱਚਖੰਡ ਵਾਲੇ ਸਾਰੇ ਜਨਕ ਨੇ। ਜਨਕ ਹੁੰਦਾ ਕੌਣ ਹੈ? ਜਨ ਤੇ ਹੀ ਜਨਕ ਬਣਦਾ। ਆਪਣੇ ਆਪ ਨੂੰ ਜਨ ਕਹਿੰਦਾ ਉਹ। ਕਬੀਰ ਆਪਣੇ ਆਪ ਨੂੰ ਦਾਸ ਕਹਿੰਦਾ, ਜਿਵੇਂ ਲੋਕ ਉਹਨੂੰ ਭਗਤ ਕਹਿੰਦੇ ਨੇ। Nanak ਆਪਣੇ ਆਪ ਨੂੰ ਦਾਸ ਕਹਿੰਦਾ, ਭੱਟ ਉਹਨੂੰ ਭਗਤ ਕਹਿੰਦੇ ਨੇ। ਸਤਿਗੁਰ Nanak ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ। ਆਪਣੇ ਆਪ ਨੂੰ ਕੋਈ ਵਡਿਆਈ ਵਾਲਾ ਲਕਬ ਦੁਨੀਆ ਕਹਿੰਦੀ ਹੁੰਦੀ, ਜਿਹੜਾ ਉਹਦੇ ਨਾਲ ਵਡਿਆਈ ਵਾਲਾ ਲੱਗਿਆ ਹੈ ਨਾ ਕੋਈ ਨੋ, ਉਹ ਦੂਜਾ ਲਵੇ ਤਾਂ ਚੰਗਾ। ਰਾਜਾ ਆਪਣੇ ਆਪ ਨੂੰ ਰਾਜਾ ਨਹੀਂ ਕਹਿੰਦਾ, ਦੂਜੇ ਕਹਿੰਦੇ ਨੇ ਰਾਜਾ ਨੂੰ, ਤਾਂ ਹੀ ਫਾਇਦਾ ਨਾ ਜੇ ਦੂਜਾ ਕਹੇ। ਇਸ ਕਰਕੇ ਦੂਜੇ ਜਦ ਕਹਿੰਦੇ ਨੇ ਉਹਨੂੰ ਜਨਕ ਕਹਿਣਗੇ, ਆਪਣੇ ਆਪ ਨੂੰ ਉਹ ਜਨ ਕਹੂਗਾ। ਜਨ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਇਹ ਜਨ ਤੋਂ ਹੀ ਉਹ ਜਨਕ ਬਣੇ। ਜਿਹਨੇ ਜਾਣ ਲਿਆ ਜਨਕ ਸੋਈ ਜਨ ਜਾਣਿਆ, ਜਿਹਨੇ ਜਾਣ ਲਿਆ ਸਾਡੇ ਵਾਸਤੇ ਉਹ ਜਨਕ ਹੈ, ਆਪ ਉਹ ਆਪਣੇ ਆਪ ਨੂੰ ਕਹਿੰਦਾ ਜਨ।
ਜਾਣਿਆ। ਪੂਰ ਰਹਾ ਤਹ ਤ੍ਰਿਭਵਨ ਰਾਉ, ਘਟ ਪਰਚੇ ਜੋ ਉਪਜੇ ਭਾਉ। ਪੂਰ ਰਹਿਆ ਤਹ ਤ੍ਰਿਭਵਨ ਰਾਉ।
ਘਟ ਅੱਗੇ ਘਟ ਪਰਚੇ ਤੇ ਜਿਹੜਾ ਭਾਵ ਉਪਜਦਾ ਹੈ, ਭਾਵਨਾ ਪੈਦਾ ਹੁੰਦੀ ਹੈ, ਭੁੱਖ ਪੈਦਾ ਹੁੰਦੀ ਹੈ। ਭਾਵ ਦਾ ਮਤਲਬ ਹੈ ਭੁੱਖ। ਘਟ ਪਰਚੇ ਤੋਂ ਇੱਕ ਭੁੱਖ ਪੈਦਾ ਹੁੰਦੀ ਹੈ। ਘਟ ਪਰਚਾ ਕਦ ਹੁੰਦਾ? ਜਦੋਂ ਕਲਪਨਾ ਮਾਇਆ ਦੀ ਨਹੀਂ ਰਹਿੰਦੀ, ਮਾਇਆ 'ਚ ਸੁਰਤੀ ਜਾਂਦੀ ਹੋ ਨਹੀਂ ਨਾ, ਤਾਂ ਘਟ ਪਰਚਾ ਹੁੰਦਾ। ਮਾਇਆ 'ਚ ਸੁਰਤ ਬਾਹਰ ਨਹੀਂ ਜਾਂਦੀ ਤਾਂ ਬਾਹਰ ਦੀ ਭੁੱਖ ਪੈਦਾ ਨਹੀਂ ਹੁੰਦੀ, ਨਾ ਮਾਇਆ ਦੀ ਭੁੱਖ ਨਹੀਂ ਪੈਦਾ ਹੁੰਦੀ, ਕਲਪਨਾ ਨਹੀਂ ਪੈਦਾ ਹੁੰਦੀ।
ਪੂਰ ਰਹਿਆ ਤਹ ਤ੍ਰਿਭਵਨ ਰਾਉ।
ਬਸ ਇਹ ਸਮਝੋ ਉੱਥੇ ਜਿਹੜਾ ਸ਼ਬਦ Guru ਹੈ ਨਾ, ਤਿੰਨਾਂ ਭਵਨਾਂ ਦਾ ਜਿਹੜਾ ਰਾਉ ਹੈ ਉਹ ਉੱਥੇ ਪੂਰ ਰਿਹਾ, ਉਹਨੂੰ ਪੂਰਾ ਕਰ ਰਿਹਾ, ਉਹਦੀ ਡਿਵੈਲਪਮੈਂਟ ਕਰ ਰਿਹਾ, ਉਹ ਸ਼ਬਦ ਜੁੜ ਰਿਹਾ, ਉਹਨੂੰ ਸਮਝੋ ਹੋਰ ਗਿਆਨਵਾਨ ਗਿਆਨਵਾਨ ਗਿਆਨਵਾਨ। ਇਹਨੀ ਜਿਹੜੀ Gurbani ਦੀ ਕਹਿਣ ਦਾ ਮਤਲਬ ਸਮਝ ਆਉਂਦੀ ਹੈ, ਆਪਣੀ ਬੁੱਧੀ ਨਾਲ ਨਹੀਂ ਆਉਂਦੀ। ਤੇਰੇ ਭਵਨ ਰਾਓ ਦੇ ਨਾਲ ਖੜਾ ਪਿਛਲੇ ਪਾਸੇ, ਜਿੱਥੋਂ ਨਹੀਂ ਸਮਝ ਆਉਂਦੀ ਉਹ ਪੌੜੀ ਬਾਂਹ ਤੇ ਫੜ ਕੇ ਜਿਵੇਂ ਨਿਆਣੇ ਨੂੰ ਚੜਾਉਂਦੇ ਆ, ਐ ਚੜਾਉਂਦਾ ਰਹਿੰਦਾ, ਸਹਾਰਾ ਦਿੰਦਾ ਰਹਿੰਦਾ। ਉੱਥੇ ਹੈ, ਉਹਨੂੰ ਕਹਿੰਦੇ ਨੇ ਕਿਰਪਾ। ਕਿਰਪਾ ਸਿੰਧ ਤੁਮਾਰੀ ਕਿਰਪਾ, ਦਸਮ ਪਾਤਸ਼ਾਹ ਕਹਿ ਰਹੇ ਨੇ, ਕਿਰਪਾ ਸਿੰਧੂ ਤੁਮਾਰੀ ਕਿਰਪਾ ਜੋ ਕੁਛ ਮੋਪੇ ਹੋਏ, ਰਚੋ ਚੰਡਕਾ ਕੀ ਕਥਾ। ਫੇਰ ਮੈਂ ਚੰਡਕਾ ਦੀ ਕਥਾ ਰਚ ਸਕਦਾ, ਵਰਨਾ ਮੇਰੀ ਬੁੱਧ ਨਹੀਂ ਹੈ। ਬਾਣੀ ਸ਼ੁਭ, ਬਾਣੀ ਲਿਖਿਆ ਇੱਥੇ ਲਫ਼ਜ਼, ਬਾਣੀ ਲਫ਼ਜ਼ ਵਰਤਿਆ ਹੋਇਆ, ਬਾਣੀ ਸ਼ੁਭ ਸਭ ਹੋਏ, ਸਾਰੀ ਬਾਣੀ ਸ਼ੁਭ ਹੋਵੇ, ਬਾਣੀ ਲਫ਼ਜ਼ ਵਰਤਿਆ ਹੋਇਆ ਇੱਥੇ। ਬਾਣੀ ਕੋਈ ਨਹੀਂ ਵਰਤ ਸਕਦਾ ਲਫ਼ਜ਼, ਕਵਿਤਾ ਵਰਤੂਗਾ ਜੇ ਕੋਈ ਹੋਰ ਹੁੰਦਾ। ਬਾਣੀ ਸ਼ੁਭ ਸਭ ਹੋਏ। ਜਦੋਂ ਗਾਹਾਂ ਤੋਂ ਗਾਹਾਂ ਸਮਝ ਆਉਂਦੀ ਹੈ, ਨਵੀਂ ਸਮਝ ਉਹਦੀ ਕਿਰਪਾ ਬਿਨਾਂ ਨਹੀਂ ਆ ਸਕਦੀ। ਉਹ ਹਾਜ਼ਰ ਹੈ ਤੁਹਾਡੇ ਨਾਲ ਹਰ ਵਕਤ। ਜਿਹੜਾ ਕੋਸ਼ਿਸ਼ ਕਰਦਾ ਹੈ ਗਾਹਾਂ ਚੜ੍ਹਨ ਦੀ, ਪਕੜ ਘਾਟੀ ਤੇ ਚੜਾਉਣ ਵਾਲਾ ਉਹਦਾ ਸਹਾਰਾ ਬਣਦਾ ਹੈ। ਪੂਰ ਰਿਹਾ ਤ੍ਰਿਭਵਨ ਰਾਓ, ਉਹਨੂੰ ਪੂਰ ਰਿਹਾ, ਉਹਦਾ ਗਿਆਨ ਪੂਰਾ ਉਹ ਨਾਲ ਕਰ ਰਿਹਾ, ਨਾਲ ਜਦ ਕਰ ਰਿਹਾ ਜਦ ਇਹ ਆਪ ਚੜ੍ਹਨਾ ਚਾਹੁੰਦਾ ਹੈ। ਇਹ ਪੂਰਾ ਜ਼ੋਰ ਇਹ ਲਾਉਂਦਾ, ਇਹਦੇ ਜ਼ੋਰ ਤੋਂ ਵੱਧ ਜਿਹੜਾ ਫਿਰ ਨਹੀਂ ਸਮਝ ਆਉਂਦੀ, ਫਿਰ ਉਹ ਸਹਾਰਾ ਦੇ ਦਿੰਦਾ, ਓਨਾ ਹੀ ਸਹਾਰਾ ਦਿੰਦਾ। ਨਹੀਂ ਤਾਂ ਇਹ ਸਵਾਲ ਪੈਦਾ ਹੁੰਦਾ ਵੀ ਫਿਰ ਜਦ ਮਨ ਬੁੱਧੀ ਤੋਂ ਪਰੇ ਹੈ ਫਿਰ ਸਮਝ ਆ ਕਿਵੇਂ ਜਾਂਦਾ? ਉਸ ਗੱਲ ਦਾ ਭੇਦ ਖੋਲ੍ਹਿਆ ਕਬੀਰ ਨੇ ਵੀ ਜਦੋਂ ਮੈਂ ਸਮਝਦਾ ਸੀ ਉੱਥੇ ਆਹ ਘਟਨਾ ਮੇਰੇ ਨਾਲ ਵਰਤਦੀ ਰਹੀ ਹੈ ਤਾਂ ਸਮਝ ਆਈ ਹੈ, ਵਰਨਾ ਉਹ ਵੀ ਸੀਗੇ, ਪਹਿਲੇ ਵੀ ਸੀ, ਜਿਹੜੇ ਇਹਨੂੰ ਲੈ ਕੇ ਗਏ ਨੇ ਵੀ ਆ ਜਾ ਇੱਥੋਂ ਪੜ੍ਹ।
ਮਗਰ।
ਉਹਨਾਂ ਨੇ ਇੰਨੀ ਸ਼ਿੱਦਤ ਨਾਲ ਵਿਚਾਰਿਆ ਹੀ ਨਹੀਂ ਉਹਨੂੰ ਚੀਜ਼, Gurbani ਨੂੰ ਉਨੀ ਸ਼ਿੱਦਤ ਨਾਲ ਅਸੀਂ ਵਿਚਾਰਿਆ ਹੀ ਨਹੀਂ। ਜੇ ਉਹਨੀ ਸ਼ਿੱਦਤ ਨਾਲ ਜਿਹੜਾ ਵਿਚਾਰੂ ਉਹਨੂੰ ਰਾਹ ਮਿਲ ਜੂ। ਸਭ ਕੁਝ ਭੁੱਲ ਕੇ ਤਿਆਗ ਕੇ ਵਿਚਾਰਨਾ ਪਊ ਇਹਨੂੰ। ਏਦਾਂ ਜਿਹੜਾ ਕਰੂ ਉਹਨੂੰ ਸਮਝ ਆ ਜੂ। ਦੂਜੇ ਦੋ ਬੇੜੀਆਂ ਤੇ ਪੈਰ ਰੱਖ ਕੇ ਨਹੀਂ ਸਮਝ ਆਉਂਦੀ, ਫਿਰ ਨਹੀਂ ਆਉਂਦੀ ਸਮਝ।